ਤੁਸੀਂ ਜੁੜੇ ਹੋ N T V news ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਜਵੰਦਪੁਰ ਚ ਵਿਆਹੀ ਆਈ ਕੁੜੀ ਹੋਈ ਪ੍ਰੇਮੀ ਸੰਗ ਫਰਾਰ, ਸੱਤ ਸਾਲਾਂ ਬਾਅਦ ਕਹਿੰਦੀ ਨਹੀਂ ਰਹਿਣਾ ਘਰ ਵਾਲੇ ਦੇ ਨਾਲ।
ਜਿੱਦਣ ਉਹ ਆਈ ਉਦਣ ਹੀ ਇਹੋ ਕੁਛ ਕਰਦੀ ਸੀ ਵਿਚਾਰੀ, ਤੇ ਫੇਰ ਆਂਦੀ ਵਿਚਾਰੀ ਦੀ ਦਾਦੀ ਨੇ ਦਾ ਇਹੋ ਕੁਛ ਆ। ਮੈਂ ਤੇ ਕਿਹਾ ਖੱਜਲ ਹੋਣੀ ਉਦੋਂ ਦੀ ਚਲ ਜਾਂਦੀ ਹੈ। ਕੋਈ ਮਾਂ ਤਰਸੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ N T V Broadcast ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅੱਜ ਇੱਕ ਵੱਖਰੀ ਕਿਸਮ ਦਾ ਮਸਲਾ ਤੁਹਾਡੇ ਸਾਹਮਣੇ ਰੱਖਣ ਲੱਗੇ ਹਾਂ। ਦਸ ਸਾਲ ਪਹਿਲਾਂ ਇੱਕ ਲੜਕੀ ਪਿੰਡ ਜਵੰਦਪੁਰ 'ਚ ਵਿਆਹ ਕੇ ਆਉਂਦੀ ਹੈ। ਉਹ ਲੜਕੀ ਹੁਣ ਪਹਿਲਾਂ ਉਹਨਾਂ ਦੀ ਲਵ ਮੈਰਿਜ ਹੋਈ ਮੁੰਡੇ ਨਾਲ ਤੇ ਹੁਣ ਉਹ ਲੜਕੀ ਨੂੰ ਦੁਬਾਰਾ ਕਿਸੇ ਹੋਰ ਲੜਕੇ ਨਾਲ ਪਿਆਰ ਹੋ ਗਿਆ। ਪਰਿਵਾਰ ਵੱਲੋਂ ਐਲੀਗੇਸ਼ਨ ਲੱਗ ਰਹੇ ਨੇ, ਥਾਣੇ ਤੱਕ ਗੱਲ ਪਹੁੰਚੀ ਹੈ। ਪਰਿਵਾਰ ਕੀ ਕਹਿੰਦਾ ਹੈ, ਆਜੋ ਤੁਹਾਡੀ ਕਰਾਉਂਦੇ ਹਾਂ ਗੱਲਬਾਤ।
ਗੱਲਬਾਤ ਕੋਈ ਨਹੀਂ, ਘਰੋਂ ਇੱਥੋਂ ਇੱਦਾਂ ਲੜ ਕੇ ਦੋਵੇਂ ਜੀ ਆਏ।
ਕੁੜੀ ਦਾ ਨਾਂ ਕੀ ਕੁੜੀ ਦਾ ਤੇ ਕਿੱਥੋਂ ਦੀ ਰਹਿਣ ਵਾਲੀ ਹੈ?
ਕੁੜੀ ਦਾ ਨਾਂ ਰੁਪਿੰਦਰ ਕੌਰ ਆ ਅਤੇ ਸੱਕਿਆਂ ਵਾਲੀ ਦੀ ਹੈਗੀ ਆ। ਕੋਰਟ ਮੈਰਿਜ ਹੋਈ ਇਹਦੀ।
ਅੱਛਾ।
ਕੋਰਟ ਮੈਰਿਜ ਮਾੜੀ ਮੋਟੀ ਘਰ ਅਣਬਣ ਹੋਈ ਹੈ, ਫੋਨ ਤੋਂ ਇਹਨਾਂ ਦਾ ਰੱਠਾ ਪਿਆ।
ਹਾਂ।
ਫੋਨ ਇਹਨੇ ਰਾਤ ਦੋਵੇਂ ਸੁੱਤੇ, ਦੋਵਾਂ ਦੇ ਨੇ ਗਾਇਬ ਕਰਤਾ ਫੋਨ।
ਹੂੰ।
ਇਹ ਨਹੀਂ ਪਤਾ ਵੀ ਕਿਹਨੂੰ ਦਿੱਤਾ ਕਿਹਨੂੰ ਨਹੀਂ, ਸਾਨੂੰ ਨਹੀਂ ਪਤਾ।
ਹੂੰ।
ਸਾਨੂੰ ਜਿਹਨਾਂ ਸ਼ੱਕ ਸੀ ਉਹਨਾਂ 'ਤੇ ਰਿਪੋਰਟ ਕੀਤੀ ਆ।
ਹੂੰ।
ਰਿਪੋਰਟ ਕਰਨ ਦੇ ਬਾਵਜੂਦ ਉਹ ਜਦੋਂ ਪੁਲਿਸ ਨੇ ਆਣ ਕੇ ਰੇਡ ਕੀਤਾ ਅਤੇ ਉਹ ਦੂਜੇ ਦਿਨ ਘਰ ਛੱਡ ਗਿਆ।
ਅੱਛਾ।
ਉੱਥੇ ਵੈਰੋਵਾਲ ਛੱਡ ਆਏ ਥਾਣੇ।
ਕੁੜੀ ਨੂੰ?
ਕੁੜੀ ਨੂੰ ਵੈਰੋਵਾਲ ਥਾਣੇ ਛੱਡ ਆਏ। ਉੱਥੇ ਨੇ ਮੁੜ ਕੇ ਕੀਤੇ ਬਿਆਨ ਬੂਨ ਲਿਖ ਲੁੱਖ ਕੇ ਜੋ ਵੀ ਕੀਤਾ, ਜੋ ਵੀ ਕਾਰਵਾਈ ਪਾਈ ਥਾਣੇ ਵਾਲੇ ਦੇ ਮਤਹਿਤ ਪਈ ਆ।
ਹੁਣ ਕਾਨੂੰਨ ਕੀ ਕਹਿੰਦਾ ਜੀ, ਥਾਣੇ ਵਾਲੇ ਕੀ ਕਹਿੰਦੇ?
ਥਾਣੇ ਵਾਲੇ ਕਿ ਥਾਣੇ ਵਾਲਿਆਂ ਲਿਖ ਕੇ ਦਿੱਤਾ ਵੀ ਇਹਨਾਂ ਦੇ ਹਵਾਲੇ ਕਰ ਦਿੱਤੀ ਆ। ਇਹ ਨਹੀਂ ਨਹੀਂ ਉਹਨਾਂ ਦੇ ਹਵਾਲੇ ਸਾਡੇ, ਇਹ ਨਹੀਂ ਪਤਾ ਵੀ ਸਾਡੇ ਹਵਾਲੇ ਆ, ਸਾਡੇ ਕੋਲ ਫ੍ਰੀ ਹੋ ਗਈ ਉੱਥੇ ਥਾਣੇ ਦੇ ਵਿੱਚ।
ਤੁਹਾਡੇ ਵਾਲੇ ਕਰਤੀ ਕਿ ਉਹ ਮੁੰਡੇ ਦੂਜੇ? ਅੱਛਾ ਜੀ।
ਸਾਨੂੰ ਸਾਨੂੰ ਲਿਖ ਕੇ ਦਿੱਤਾ ਵੀ ਮੈਂ ਨਹੀਂ ਤੁਹਾਡੇ ਨਾਲ ਜਾਣਾ।
ਕਿੰਨਾ ਚਿਰ ਹੋ ਗਿਆ ਵਿਆਹ ਨੂੰ ਤੇ ਕੋਈ ਬੱਚਾ ਹੈਗਾ?
ਬੱਚਾ ਦਾ ਛੇ ਸਾਲ ਦਾ ਲੜਕਾ ਦਾ।
ਹਾਂ ਕਾਕਾ ਦਾ।
ਨਹੀਂ, ਉਹ ਉਹ ਵੀ ਛੇ ਸਾਲ ਦਾ ਲੜਕਾ
ਨਹੀਂ, ਉਹ ਪਰਨੇ ਵਾਲਾ ਉਹ ਕਾਕਾ ਪਰਨੇ ਉਰੇ ਆ ਓਏ।
ਇਧਰ ਆ ਪੁੱਤ।
ਆ ਵੀ ਛੇ ਸਾਲ ਦਾ ਲੜਕਾ ਦਾ।
ਅੱਛਾ, ਛੇ ਕਿੰਨਾ ਫਿਰ ਸੱਤ ਸਾਲ ਹੋ ਗਏ ਵਿਆਹ ਨੂੰ?
ਆਹ ਸੱਤ ਅੱਠ ਸੱਤ ਹੀ ਹੋ
ਅੱਠ ਸਾਲ ਹੋ ਗਏ।
ਲਵ ਮੈਰ ਲਵ ਮੈਰਿਜ ਹੋ ਗਈ?
ਗਏ, ਅੱਠ ਸਾਲ ਹੋ ਗਏ। ਹਾਂ, ਲਵ ਮੈਰਿਜ ਨੂੰ ਅੱਠ ਸਾਲ ਹੋ ਗਏ।
ਅੱਠ ਸਾਲ ਹੋ ਗਏ।
ਅੱਠਾਂ ਸਾਲਾਂ ਬਾਅਦ ਹੀ ਆ ਮਾਵੇ ਲੜਕਾ ਸੱਤ ਸਾਲ ਦਾ, ਛੇ ਸਾਲ ਦਾ,
ਆਹ ਲੜਕਾ ਛੇ ਸਾਲ ਦਾ ਲੜਕਾ।
ਤਾਂ ਕਾਕਾ
ਛੇ ਸਾਲ। ਓਏ
ਓਏ, ਨਾਂ ਕੀ ਤੇਰਾ ਪੁੱਛ।
ਛੇ ਸਾਲ ਦਾ ਲੜਕਾ ਏ, ਲਵ ਮੈਰਿਜ ਪਹਿਲੋਂ ਹੋਈ ਏ ਤੇ ਕਿੱਡੇ ਸੋਹਣੇ ਕਾਕੇ ਨੂੰ ਛੱਡ ਕੇ ਤੇ ਪਤਾ ਨਹੀਂ ਉਹ ਲੜਕੀ ਦੇ ਦਿਮਾਗ ਨੂੰ ਕੀ ਹੋਇਆ ਕੀ ਨਹੀਂ ਹੋਇਆ, ਉਹ ਕਿਸੇ ਆਪਣੇ ਹੋਰ ਆਸ਼ਕ ਨਾਲ ਫਰਾਰ ਹੋ ਗਈ ਹੈ। ਇਹ ਲੜਕੇ ਦੇ ਪਿਤਾ ਜੀ ਸਨ ਜੋ ਬਿਆਨ ਦੇ ਰਹੇ ਸੀ। ਤੇ ਹੁਣ ਤੁਸੀਂ ਰੱਖਣੀ ਆ ਕਿ ਨਹੀਂ ਰੱਖਣੀ?
ਅਸੀਂ ਇਹਨੂੰ ਰੱਖ ਕੇ ਹੀ ਕਰਨਾ, ਛੇ ਚਾਰ ਪੰਜ ਦਿਨ ਤਾਂ ਹੋ ਗਏ ਇਹਨੂੰ ਨਿਕਲੀ ਨੂੰ ਘਰੋਂ, ਤੇ ਰੱਖ ਕੇ ਨੂੰ ਕੀ ਕਰਾਂਗੇ?
ਅੱਛਾ ਜੀ।
ਉਹ ਤੇ ਉਹਨਾਂ ਦੇ ਉਹ ਆਪਣੇ ਮੂੰਹੋਂ ਮੂੰਹ ਆਂਦੀ ਵੀ ਮੈਂ ਨਹੀਂ ਰਹਿਣਾ, ਮੈਂ ਨਹੀਂ ਰਹਿਣਾ। ਅਸੀਂ ਰੱਖ ਹਾਂ, ਕੁੜੀ ਦਾ ਬਿਆਨ।
ਇਹ ਕੁੜੀ ਦਾ ਬਿਆਨ ਹੈ?
ਨਹੀਂ ਤੇ ਵੀਡੀਓ ਵੇਖ ਲਓ ਥਾਣੇ 'ਚ ਜੋ ਉਹਨੇ ਬੋਲਿਆ ਨੇ।
ਤਲਾਕ ਹੋਇਆ ਉਹਦਾ?
ਤਲਾਕ ਉਹ ਤਾਂ ਸਾਡੇ ਸਾਡੇ ਵੱਲੋਂ ਤਲਾਕ ਨਹੀਂ ਕੋਈ ਕੀਤਾ ਜੇ। ਜੋ ਜੋ ਅਦਾਲਤ ਦਾ ਫੈਸਲਾ, ਅਦਾਲਤ ਦੇ ਫੈਸਲੇ ਦੇ ਨਹੀਂ ਕੋਈ ਤਰੀਕ ਕਰਦੇ ਹੋਈ ਪਈ। ਸਾਡੇ ਥਾਣੇ ਦੇ ਵਿੱਚ ਸਾਡੀ ਲਿਖਤ ਪੜ੍ਹ ਹੋਈ ਆ।
ਤੇ ਉਹਦੀ ਕੁੱਟਮਾਰ ਕੋਈ ਇਲਜ਼ਾਮ ਕੋਈ ਲਾਏ- ਲਾਏ ਹੋਣ ਉਹਨੇ ਵੀ ਸਾਡੇ ਕੁੱਟਮਾਰ ਕੀਤੀ?
ਕੁੱਟ ਮਾਰ ਦਾ ਕੋਈ ਵੀ ਇਲਜ਼ਾਮ ਨਹੀਂ ਸਾਡੇ ਤੇ ਲਾਇਆ, ਨਾ ਨਾ ਹੀ ਕੁੱਟ ਕੁੱਟਿਆ ਹੀ ਉਹਨੂੰ। ਕੁੱਟਣ ਦੀ ਕੋਈ ਲੋੜ ਨਹੀਂ ਪਈ ਸਾਨੂੰ ਤੇ ਨਾ ਕੁੱਟਿਆ ਹੀ ਅਸੀਂ। ਅੱਜ ਤੱਕ ਉਹਨੂੰ ਕੋਈ ਫੁੱਲ ਦੀ ਵੀ ਨਹੀਂ ਲਾਈ। ਇਹ ਮੁੰਡੇ ਮੁੰਡਾ ਸੱਤ ਸਾਲ ਬਾਹਰ ਰੱਖਿਆ, ਚਾਰ ਸਾਲ, ਚਾਰ ਚੌਂ ਸਾਲਾਂ ਸਾਨੂੰ ਇੱਕ ਵਾਰੀ ਦੱਸ ਵੀ ਮੈਨੂੰ ਉਹਨੇ ਸੱਸ ਸਹੁਰੇ ਕੋਈ ਫਿੱਟੇ ਮੂੰਹ ਹੀ ਆਖਿਆ ਹੋਵੇ। ਅਸੀਂ ਸਗੋਂ ਪੈਸਿਆਂ ਨਾਲ ਹੱਥਾਂ ਦੇ ਤੋਲਿਆ ਨੂੰ ਹੱਥਾਂ ਨਾਲ, ਇਹ ਵੀ ਨਹੀਂ ਕੋਈ ਦੂਜੀ ਗੱਲ ਹੋਵੇ।
ਆਪਾਂ ਪਿੰਡ ਵਾਲੇ ਵੀਰ ਵੀ ਲਾਗੇ ਖੜੇ ਆ, ਉਹਨਾਂ ਨੂੰ ਪੁੱਛਦੇ ਆ ਕਿ ਮਤਲਬ ਸਹੁਰੇ ਪਰਿਵਾਰ ਦਾ ਕਿੱਦਾਂ ਦਾ ਵਿਵਹਾਰ ਆ, ਕਿੱਦਾਂ ਦੀ ਰਹਿਣੀ ਬਹਿਣੀ ਆ, ਕੀ ਹਿਸਾਬ ਦਾ ਵਾ, ਕਿੱਦਾਂ ਦਾ ਕਿੱਦਾਂ ਦਾ ਨਹੀਂ। ਭਾਈ, ਕੀ ਨਾਮ ਤੁਹਾਡਾ ਜੀ?
ਇਹ ਮੇਰਾ ਨਾਮ ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਆਹ ਤੁਹਾਡੇ ਗੁਆਂਢ 'ਚ ਮਤਲਬ ਕੁੜੀ ਚਲ ਗਈ ਇੱਥੋਂ ਇਹਨਾਂ ਦੀ ਨੌ ਰਾਣੀ, ਤੇ ਮਤਲਬ ਇਹ ਐਂ ਕੁੱਟਮਾਰ ਕਰਦੇ ਸੀ ਕਿ ਕਿੱਦਾਂ ਦਾ ਸੁਭਾਅ ਸੁਭੂਅ ਇਹਨਾਂ ਦਾ ਕੀ?
ਹਾਂਜੀ। ਸੁਭਾਅ ਬਹੁਤ ਵਧੀਆ, ਠੀਕ, ਸਾਰਾ ਪਰਿਵਾਰ ਸਹੀ ਬਿਲਕੁਲ, ਕੋਈ ਕੁੱਟ ਮਾਰ ਨਹੀਂ ਕਰਦੇ।
ਹਾਂਜੀ ਵੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਚਾਹ ਪੀ ਲਿਓ ਤੁਸੀਂ। ਮਤਲਬ ਇਹ ਪਰਿਵਾਰ ਕੋਈ ਗੁੱਸੇ ਖੋਰ ਆ ਕਿ ਜਾਂ ਕੋਈ ਉਹਨੂੰ ਪੇਟ ਨੂੰ ਕੋਈ ਆਵਾਜ਼ ਸੁਣੀ ਹੋਵੇ ਕੁੜੀ ਦੀ ਵੀ ਹਾਂ ਮੈਨੂੰ ਰਾਤ ਕੁੱਟਦੇ ਆ ਜਾਂ ਦੁਪਹਿਰੇ ਕੁੱਟਦੇ ਆ, ਕਿਸੇ ਨੇ ਵੇਖਿਆ ਹੋਵੇ?
ਨਹੀਂ, ਕੋਈ ਆਵਾਜ਼ ਕੋਈ ਨਹੀਂ ਸੁਣੀ ਅਸੀਂ। ਮੈਂ ਆਉਂਦਾ ਜਾਂਦਾ ਰਹਿਣਾ, ਕਿਸੇ ਵੇਲੇ ਵੇਲੇ ਕੁ ਵੇਲੇ ਆਵਾਂ, ਹਨੇਰੇ ਆਵਾਂ, ਐਂ ਲੰਘ ਕੇ ਵੀ ਜਾਂਦਾ, ਕੋਈ ਗੱਲਬਾਤ ਨਹੀਂ ਹਲੇ ਤੱਕ ਕੋਈ।
ਹੂੰ। ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਨੂੰ?
ਸੋਲਾਂ ਦੀ ਮੈਰਿਜ ਹੋਈ ਹੈ ਮੇਰੀ, ਪਹਿਲਾ ਮਹੀਨਾ ਦੋ ਹਜ਼ਾਰ ਸੋਲਾਂ, ਸੱਤ ਸਾਲ ਹੋ ਗਏ ਮੇਰੇ ਮੈਰਿਜ ਨੂੰ।
ਤੇ ਕੀ ਗੱਲ ਬਾਤ ਹੋਈ ਫਿਰ, ਕਿਉਂ ਚੱਲ ਕਿਉਂ ਗਈ?
ਇਹ ਫੋਨ ਫਾਨ ਕਰਦੀ ਸੀ, ਠੀਕ ਹੈ ਜੀ। ਫੋਨ ਕਰਦੀ ਇੱਕ ਦੋ ਵਾਰੀ, ਮੈਂ ਤਾਂ ਸ਼ੱਕ ਨਹੀਂ ਕੀਤਾ, ਕੋਈ ਗੱਲਬਾਤ ਨਹੀਂ ਹੋਈ। ਇਹਦਾ ਇੱਕ ਦੋ ਵਾਰੀ ਫੋਨ ਵੀ ਫੜਿਆ ਗਿਆ ਮੇਰੇ ਕੋਲ, ਪਰ ਮੈਂ ਤਾਂ ਵੀ ਕੁਝ ਨਹੀਂ ਆਖਿਆ ਇਹਨੂੰ।
ਅੱਛਾ।
ਅਤੇ ਇਹ ਮੇਰੀ ਗੱਲ ਉਦੋਂ ਹੋਈ ਆ, ਪਰਸੋਂ ਮੁੰਡੇ ਦਾ ਮੈਰਿਜ ਛੇ ਤਰੀਕ, ਤਿੰਨ ਤਰੀਕ ਨੂੰ ਸਾਡੇ ਕਾਕੇ ਦੀ ਬਰਥਡੇ ਸੀ, ਉਦੋਂ ਮੈਂ ਦਾਰੂ ਪੀਤੀ ਸੀ। ਇਹਨੇ ਮੇਰਾ ਫੋਨ ਚੁੱਕ ਲਿਆ ਸਰਾਣਿਓਂ ਰਾਤ, ਲੁਕਾ ਲਿਆ ਇਹਨੇ।
ਹੂੰ।
ਲੁਕਾਇਆ ਗਿਆ ਅਤੇ ਮੈਂ ਇਹਨੂੰ ਫੋਨ ਪੁੱਛਿਆ, ਕਹਿੰਦੀ ਮੈਨੂੰ ਪਤਾ ਨਹੀਂ। ਉਹ ਮੁੰਡੇ ਨਾਲ ਇਹਦੀ ਗੱਲਬਾਤ ਸੀ ਫੋਨ 'ਤੇ, ਕਾਸ਼ਦੀਪ ਸਿੰਘ, ਉਹ ਜਵੰਦਪੁਰ ਦਾ।
ਕੀ ਨਾਂ ਦਾ ਮੁੰਡੇ ਦਾ? ਕਿੱਥੋਂ ਦਾ ਰਹਿਣ ਵਾਲਾ? ਚੰਦਪੁਰ ਦਾ।
ਹਾਂਜੀ। ਅਤੇ ਇਹਨੇ ਇੱਦਾਂ ਕੀਤੀ, ਇਸ ਕਰਕੇ ਮੈਂ ਕੁਛ ਵੀ ਨਹੀਂ ਆਖਿਆ, ਮੈਂ ਪੈਸੇ ਵੀ ਦਿੱਤੇ ਇਹਨੂੰ। ਇਹ ਕਹਿੰਦੀ ਮੈਂ ਮਾਸੀ ਕੋਲ ਚੱਲੀ ਹਾਂ, ਮਾਸੀ ਕੋਲ ਪਹੁੰਚੀ ਨਹੀਂ ਇਹ, ਅਤੇ ਪਤਾ ਨਹੀਂ ਕਿੱਥੇ ਰਹੀ ਕਿੱਥੇ ਨਹੀਂ, ਮੈਨੂੰ ਨਹੀਂ ਇਸ ਗੱਲ ਦਾ ਪਤਾ। ਮੁੜ ਕੇ ਸਾਡੀ ਥਾਣੇ 'ਚ ਗੱਲਬਾਤ ਹੋਈ ਆ। ਥਾਣੇ 'ਚ ਉਹ ਕਾਸ਼ ਹੁਣੀ ਉਤਾਰ ਕੇ ਇਹਨੂੰ ਥਾਣੇ ਚਲ ਗਏ ਇਕੱਲੇ ਨੂੰ, ਅਤੇ ਇਹਨੇ ਵਿਆਹ 'ਚ ਬਿਆਨ ਦਿੱਤੇ, ਕਹਿੰਦੀ ਮੈਂ ਰਹਿਣਾ ਨਹੀਂ ਆ। ਪੁਲਿਸ ਵਾਲਿਆਂ ਦੇ ਸਾਹਮਣੇ ਵੀ ਬਿਆਨ ਦਿੱਤੇ ਇਹਨੇ ਵੀ ਮੈਂ ਕਹਿੰਦੀ ਰਹਿਣਾ ਨਹੀਂ ਆ। ਮੈਂ ਥਾਣੇ 'ਚ ਵੀ।
ਤੇ ਹੁਣ ਤੁਸੀਂ ਰੱਖਣਾ ਚਾਹੁੰਦੇ ਜੇ?
ਹਾਂਜੀ, ਹੁਣ ਮੈਂ ਇੰਨੇ ਦਿਨ ਦੀ ਗਈ ਆ, ਮੈਂ ਰੱਖ ਸਕਦਾ ਜੀ? ਤੁਸੀਂ ਦੱਸੋ ਪਹਿਲਾਂ। ਇੰਨੇ ਦਿਨ ਦੀ ਉਹਨਾਂ ਦੀ ਰਹਿ ਕੇ ਰਹਿ ਕੇ ਆ ਗਈ।
ਤੇ ਥਾਣੇ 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 ਬਿਆਨ ਹੋ ਗਿਆ ਵੀ ਮਤਲਬ ਨਹੀਂ ਰਹਿਣਾ?
ਹਾਂ, ਉਹਨਾਂ ਨੇ ਥਾਣੇ ਬਿਆਨ ਦਿੱਤਾ ਵਾ ਵੀ ਉਹ ਕਹਿੰਦੀ ਮੈਂ ਨਹੀਂ ਰਹਿਣਾ। ਵੀਡੀਓ ਬਣੀ ਹੋਈ ਆ ਮੇਰੇ ਕੋਲ ਉਹਦੀ।
ਪੌਜ਼ ਕਰ ਦਿਓ, ਆ ਫੋਟੋਆਂ ਲੈ।
ਤੇ ਅਸੀਂ ਅਚਾਨਕ ਹੀ ਅਰਜੈਂਟ ਹੀ।
ਗੱਲਬਾਤ ਹੋਈ ਹੈ ਇਹਦੇ ਪਰਿਵਾਰ ਨਾਲ ਆਏ ਤੇ?
ਪਰਿਵਾਰਾਂ ਦੀ ਕੋਈ ਗੱਲ ਬਾਤ ਨਹੀਂ ਇੱਥੇ ਤੇ ਭਰਾਵਾ ਰਾਣੀ ਬਣਾਈ ਸੀ ਇਹਨਾਂ ਨੇ ਹੈਂ, ਤੇ ਉਹ ਇਹ ਸੱਤ ਸਾਲ ਹੋ ਗਏ ਇਹਨਾਂ ਘਰੋਂ ਨਹੀਂ ਕੱਢੀ।
ਹੂੰ ਹੂੰ
ਤੇ ਕੀ ਪਤਾ ਹੁਣ ਇਹਦੇ ਇਹਨਾਂ ਦੇ ਕਰਮਾਂ 'ਚ ਕੀ ਹਿਸਾਬ ਕਿਤਾਬ ਸੀ ਹੈਂ।
ਤੇ ਫਿਰ ਕੁੱਟਮਾਰ ਕਰਦੇ ਹੋਣਗੇ ਜਾਂ?
ਕੋਈ ਕੁੱਟਮਾਰ ਨਹੀਂ ਕੀਤੀ।
ਹਾਂ, ਕਿਉਂ ਬੀਬੀ?
ਨਾ।
ਕੋਈ ਕੁੱਟ ਮਾਰ ਨਹੀਂ ਆ, ਉਹ ਤੇ ਵਧੀਆ ਰੱਖਦੇ ਚਲੋ ਨਾ ਵੀ ਵਧੀਆ ਆਪਣੇ ਰਹਿੰਦੀ ਬਹਿੰਦੀ ਵਧੀਆ ਸਾਰਾ ਪਰਿਵਾਰ ਹੈ ਤੇ ਆਪਣਾ ਹੀ ਸਾਡਾ ਪਰਿਵਾਰ ਆ ਤੇ ਕੋਈ ਕੁੱਟ ਮਾਰ ਨਹੀਂ ਆ ਇਹਦੇ।
ਹੈਂ, ਰਹਿੰਦੀ ਪੈਂਦੀ ਕੋਈ ਹੈ ਹੀ ਨਹੀਂ, ਵੰਨ ਸਵੰਨਾ ਖਾਂਦੀ, ਵੰਨ ਸਵੰਨਾ ਹੰਡਾਉਂਦੀ ਸੀ।
ਚਲੋ ਹੁਣ ਚਲੋ ਇਹਨਾਂ ਦੀ ਕੋਈ ਕਿਸਮਤ ਹੈ ਨਾ।
ਹਾਂ,
ਹਾਂ, ਤੇ ਵਧੀਆ ਰਹਿੰਦੀ ਸੀ।
ਕੀ ਕਹਿਣਾ ਚਾਹੁੰਦੇ ਬੀਬੀ ਤੇ?
ਉਹ ਬਾਰਾਂ ਪਹਿਲੇ ਭੱਠੇ ਤੇ
ਆਹ ਇਹੋ ਜਿਹੀ ਤੇ ਮੁੱਠ ਮਗਰ ਧੂ ਕੇ ਮਾਰਨ ਵਾਲੀ ਆ।
ਕੋਈ ਕੁੱਟ ਮਾਰ ਨਹੀਂ ਭਾਜੀ ਕਰਦੇ ਨੂੰ ਕੁਛ, ਇਹਨਾਂ ਰਾਣੀ ਬਣਾ ਕੇ ਰੱਖੀ ਤੇ ਗਾੜੀ ਉਹਦੇ ਕਰਮ, ਕੋਹ ਮੁੰਡੇ ਦੇ ਕਰਮ ਫਿੱਟੇ ਮੂੰਹ ਨਹੀਂ ਉਹਨੂੰ ਕਹਿੰਦੇ ਉਹ ਕੁੜੀ ਨੂੰ।
ਹੈਂ ਆ ਹਾਂ,
ਤੇ ਕੋਈ ਨਾ ਕੋਈ ਗੱਲਬਾਤ ਹੋਊ ਜਿਹੜੀ ਚੱਲ ਗਈ ਉਹ।
ਕੋਈ ਗੱਲਬਾਤ ਨਹੀਂ ਆ।
ਹਾਂ, ਮੈਂ ਅਸੀਂ ਹਟਵੇਂ ਰਹਿੰਦੇ ਹਾਂ, ਸਾਨੂੰ ਤੇ ਇਹਨਾਂ ਦੇ ਘਰ ਦੇ ਰੌਲੇ ਗੋਲੇ ਦਾ ਵੀ ਨਹੀਂ ਪਤਾ ਵੀ ਕੀ ਗੱਲਬਾਤ ਹੋਈ ਆ, ਕੀ ਨਹੀਂ ਹੋਈ।
ਹਾਂ,
ਆਹ ਹੁਣ ਵੀ ਇਹਦਾ ਸਹੁਰਾ ਵਾ ਨਾ, ਤੇ ਸਾਡੇ ਅਸੀਂ ਭੈਣ ਭਰਾਵਾਂ ਵਾਂਗੂ ਦਿਨ ਕੱਟਦੇ ਰਹੇ, ਕੋਈ ਹੈ ਹੀ ਨਹੀਂ, ਇਹੋ ਜਿਹੀ ਗੱਲ ਹੀ ਨਹੀਂ ਹੈਗੀ। ਕਿਤੇ ਮੇਲੇ ਜਾਣਾ ਅਨੰਦਪੁਰ, ਜਿੱਥੇ ਮਰਜ਼ੀ ਚੱਲ ਜਾ, ਨਾ ਸਾਡੇ ਬੰਦਿਆਂ ਨੂੰ ਪਰਵਾਹ ਸੀ ਤੇ ਨਾ ਸਾਡੇ ਗਾੜੀ ਨਿਆਣਿਆਂ ਨੂੰ ਹੀ ਹੈ। ਹੈਂ।
ਆ ਜਾ ਆ ਜਾ, ਤੂੰ ਤੇ ਗੁਆਂਢਣ ਆ।
ਆ ਜਾ, ਕੋਈ ਨਹੀਂ, ਮਾੜਾ ਜਿਹਾ ਇੱਕ ਦੋ ਗੱਲਾਂ ਕਹਿ ਦੇ।
ਕੁੜੀ ਦੀ ਸੱਸ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਹੋ ਸਕਦਾ ਸ਼ਾਇਦ ਉਹਨਾਂ ਦਾ ਕੋਈ ਉਹ ਤੰਗੀ ਹੋਵੇ, ਕੁੜੀ ਨੂੰ ਕੋਈ ਆਪਣੀ ਸੱਸ ਤੋਂ ਤੰਗੀ ਹੋਵੇ ਜਾਂ ਸਹੁਰੇ ਤੋਂ ਤੰਗੀ ਹੋਵੇ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਹੁੰਦੀ ਹੈ। ਆ ਜਾਓ। ਸਤਿ ਸ਼੍ਰੀ ਅਕਾਲ ਬੀਬੀ, ਕੀ ਗੱਲਬਾਤ ਹੋਈ ਤੁਹਾਡੇ ਨੌ ਨੂੰ ਆਂਦੇ ਵੀ?
ਕੋਈ ਗੱਲਬਾਤ ਨਹੀਂ ਹੋਈ। ਅਸੀਂ ਤਾਂ ਕਿਤੇ ਸੱਤ ਸਾਲ ਹੋ ਗਏ ਆ, ਅੱਠਵਾਂ ਸਾਲ ਲੱਗ ਜਾਣਾ ਵਾ। ਨਾਵਾਂ ਉਹਨੂੰ ਫੁੱਲਾਂ ਵਰਗੂ ਰੱਖੇ, ਅਸੀਂ ਤਾਂ ਉੱਥੋਂ ਤੱਕ ਕਿਤੇ ਬਾਹਰੋਂ ਬੂਹੋਂ ਗੇਟੋਂ ਬਾਹਰ ਨਹੀਂ ਕੱਢੀ ਤੇ ਕਿਤੇ ਵਾਧੂ ਅਸੀਂ ਇੱਜ਼ਤ ਕਰਦੇ ਹਾਂ ਉਹਦੇ। ਇੱਕ ਵਾਰੀ ਕੋਈ ਆਪਣੀ ਮਰਜ਼ੀ ਨਾਲ ਚਲ ਗਈ।
ਤੇ ਫਿਰ ਕੀ ਗੱਲਬਾਤ, ਫਿਰ ਕਿਉਂ ਚੱਲ ਗਈ ਫਿਰ?
ਮੁੰਡਾ ਆਉਂਦਾ ਸੀ ਘਰ, ਫੋਨ ਇਹ ਕਰਦੀ, ਫੋਨ ਇਹ ਛੱਡਦੀ ਨਹੀਂ ਹੱਥੋਂ।
ਇਹ ਲਵ ਮੈਰਿਜ ਹੋਈ ਨਾ ਪਹਿਲਾਂ ਵੀ?
ਪਹਿਲਾਂ ਇਹ ਕੋਰਟ ਮੈਰਿਜ ਕਰਾਈ ਅਸੀਂ।
ਕੋਰਟ ਮੈਰਿਜ ਕਰਾਈ ਹੈ।
ਹਾਂਜੀ।
ਅਸੀਂ ਉਸ ਲੜਕੀ ਦੇ ਘਰ ਆਏ ਹਾਂ, ਪਿੰਡ ਸੱਕਿਆਂ ਵਾਲੀ ਦੀ ਕੁੜੀ ਉਹ ਰਹਿਣ ਵਾਲੀ ਹੈ, ਪਰ ਉਹ ਪਰਿਵਾਰ ਦਾ ਕਹਿਣਾ ਹੈ ਕਿ ਕੁੜੀ ਸਾਡੀ ਕੁਛ ਨਹੀਂ ਲੱਗਦੀ ਸਾਡੇ ਵੱਲੋਂ, ਕਦੇ ਦੀ ਮਰ ਚੁੱਕੀ ਹੈ। ਆਹ ਘਰ ਆ ਦਾ ਮੁੰਡੇ ਗੁੜੀ ਕੁੜੀ ਦਾ ਅਤੇ ਉਹਦਾ ਪਰਿਵਾਰ ਉੱਧਰ ਪੱਠੇ ਵੱਢਦਾ ਪਿਆ। ਬਜ਼ੁਰਗਾਂ ਨਾਲ ਗੱਲ ਕੀਤੀ ਹੈ, ਪਰ ਉਹ ਕੈਮਰੇ ਮੂਹਰੇ ਆਉਣ ਤੋਂ ਗੁਰੇਜ਼ ਕਰ ਰਹੇ ਨੇ, ਕਹਿੰਦੇ ਅਸੀਂ ਕੈਮਰੇ ਮੂਹਰੇ ਨਹੀਂ ਆਉਣਾ, ਸਾਡੀ ਵਿੱਚ ਫੋਟੋ ਨਹੀਂ ਆਉਣੀ ਚਾਹੀਦੀ। ਸਾਡੇ ਵੱਲੋਂ ਜਦੋਂ ਦੀ ਗਈ ਘਰੋਂ ਉਦੋਂ ਦੀ ਮਰ ਚੁੱਕੀ ਹੈ। ਕੈਮਰਾਮੈਨ ਭੱਟੀ ਸਾਹਿਬ ਦੇ ਨਾਲ ਮੈਂ ਸਰਬਜੀਤ ਸਿੰਘ ਮੀਆਂਵਿੰਡ। ਸਤਿ ਸ਼੍ਰੀ ਅਕਾਲ ਜੀ।